ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਕਿਸਾਨਾਂ ਦੀ ਮਾਲੀ ਮਦਦ ਕੀਤੀ ਗਈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਖੇਤਰਾਂ ਦਾ ਦੌਰਾ ਕੀਤਾ ਗਿਆ ਜਿੱਥੇ ਅਜੇ ਵੀ ਕਾਫੀ ਪਾਣੀ ਸੀ ਅਤੇ ਉੱਥੇ ਪਹੁੰਚ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਕਿਸਾਨਾਂ ਨੂੰ ਡੀਜ਼ਲ ਲਈ ਨਗਦੀ ਪੈਸੇ ਵੀ ਦਿੱਤੇ ਗਏ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਇੱਥੇ ਤੁਹਾਨੂੰ ਐਂ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ? ਕਿੰਨਾ ਕਿੰਨਾ
ਤੁਹਾਡੀ ਖੁਸ਼ੀ ਹੈ ਜੋ ਦੇ ਸਕਦੇ ਹੋ।
ਸਾਨੂੰ ਇੱਥੇ 1500 ਲੀਟਰ ਡੀਜ਼ਲ ਇਹਨਾਂ ਨੂੰ ਇਹ ਟਰੈਕਟਰ ਚੱਲ ਰਿਹਾ ਨਹੀਂ ਜੋ ਵੇਖ।
ਤੁਸੀਂ ਐਂ ਤੁਸੀਂ ਐਂ ਕਰੋ, 3000 ਲੀਟਰ ਡੀਜ਼ਲ ਦੇ ਦਾਂ।
ਅੱਛਾ।
ਐ ਤੇ ਲੱਖ ਰੁਪਇਆ ਤੁਹਾਨੂੰ ਦੇ ਦਿੰਦਾ ਆ, ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ ਤੇ 3000 ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹ ਪੱਕੇ ਦਾ ਹੱਲ ਤਾਂ ਹੀ ਹੈ।
ਐਂ ਕਰੋ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ 3000
ਬੋਲੇ ਸੋ ਨਿਹਾਲ।
ਗੱਲ ਸੁਣ ਲਓ ਇੱਕ ਮਿੰਟ, 3000 ਲੀਟਰ ਤੁਹਾਡੇ ਮੈਂ ਭਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਤੇ ਪਹੁੰਚਾ ਦੇਣਗੇ 3000 ਲੀਟਰ।
ਇਹ ਤਾਂ ਪਹਿਲਾਂ ਵੀ ਬਹੁਤ
ਇਹ ਤਾਂ ਹੋਰ ਲੱਗਣਾ।
ਇਹਨਾਂ ਨੇ ਤਾਂ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ, ਕਿਸੇ ਨੇ ਮਤਰੇਈ ਮਾਂ ਨੂੰ ਛੱਡ ਦਿੱਤਾ।
ਹੋਰ ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ।
ਤੁਸੀਂ ਐਂ ਕਰੋ,
ਇੱਕ ਹਫਤਾ ਹੋ ਗਿਆ ਸਾਨੂੰ ਲੱਗਿਆਂ ਨੂੰ, ਇੱਕ ਹਫਤਾ।
ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲ ਲੈ ਲਓ, ਪਲੱਸ 2000 ਲੀਟਰ ਚਾਹੀਦਾ ਜਾਂ 3000 ਲੀਟਰ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਂਗਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਬੋਲੇ ਸੋ ਨਿਹਾਲ।
ਬਹੁਤ ਸਾਨੂੰ ਇੱਕ ਹਫਤਾ ਹੋ ਗਿਆ।
ਬਸ ਹੋਰ ਵੀ ਆ
ਸਾਡਾ ਤਾਂ ਬਹੁਤ
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਇੱਕ ਤਾਂ ਲੱਖ ਰੁਪਇਆ ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ ਦੁੱਖ ਜਾ ਕੇ ਖਲੋਤੇ ਹੋ, ਦੁੱਖ ਜਾ ਕੇ ਦੁੱਖ ਘਟਦਾ ਹੈ।
ਨਹੀਂ, ਯਾਰ। ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਹੀ ਜਿੰਨੇ ਕਰ
2000 ਲੀਟਰ, 2000 ਕਰ ਦਿਓ। 2000 ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੂੰ।
ਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, 6-7 ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਅਸ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ।
ਬੋਲੇ ਸੋ ਨਿਹਾਲ।
ਮੈਂ ਤੁਹਾਡਾ ਧੰਨਵਾਦ ਕਰਦਾ। ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਕਰਨਾ, ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ੍ਹ ਜਾਣੀ ਸੀ, ਪਰ ਤੁਹਾਡੀ ਹਿੰਮਤ ਹੈ, ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਰਾਓ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿਤਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕ ਲਿਫਟਸ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ। ਤੇ ਹੁਣ ਮੈਂ
ਜਿਹੜੀ ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ 50 ਫੁੱਟ ਮਿੱਟੀ ਪੱਟ ਕੇ ਲੈ ਗਿਆ ਜੀ। ਜਿਹੜਾ ਉਹ ਡੀਸੀ ਨੂੰ ਕਹਿ ਕੇ ਨਾ ਪਰਚੇ ਵਾਸਤੇ ਲਿਖਣਾ।
ਉਹਦਾ ਆਪਾਂ ਹੁਣ ਮੈਂ ਬੰਨ੍ਹ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਹਰਾਊ ਸਾਹਿਬ ਨੂੰ ਕਹਿ ਦੇਗਾ, ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ।
ਇੱਕ ਜਿਹੜਾ ਮਿੱਟੀ ਪੱਟ ਕੇ ਲੈ ਗਿਆ, ਇਹਦੇ ਤੇ ਕਾਰਵਾਈ ਕਰਾਂ।
ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ। ਉਹ ਉਹਦੇ ਬਾਅਦ ਨਾ ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ।
ਇਹਨੂੰ ਪੱਕਾ ਕਰਵਾਵਾਂਗੇ ਸਾਹਿਬ 100%।
ਪੱਕਾ ਪੱਕਾ
ਇਹਨੂੰ ਕੰਕਰੀਟ ਦਾ ਬਣਾਵਾਂਗੇ।
ਹੋਰ ਵੀ ਕਿਸੇ ਮੈਂ ਇਹਨਾਂ ਨੂੰ ਕਹਿਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ।
ਸਾਡਾ ਸੁਰਜਣ ਭੈਣੀ ਪਿੰਡ ਹੈ ਜੀ, ਆਹ ਸਾਹਮਣੇ ਬਿਲਕੁਲ ਹੀ ਹੈ ਜੀ ਕਿਲੋਮੀਟਰ। ਆਹ ਦੇਖੋ ਇੱਧਰ ਸਾਰਾ ਡੁੱਬਿਆ ਪਿਆ ਜੀ, ਬੰਨ੍ਹ ਟੁੱਟਿਆ ਪਿਆ ਜਾਵੇ ਬਿਲਕੁਲ ਹੀ, ਤਰਪਾਲਾਂ ਪਾ ਕੇ ਰੋਕਿਆ ਸਾਰਾ ਸਮਾਨ। ਆਹ ਦੇਖੋ ਜੀ, ਆਹ ਇੱਥੇ ਆ ਕੇ ਤਰਪਾਲਾਂ ਪਾ ਕੇ ਰੋਕਿਆ ਜੀ। ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਸਰ, ਸਾਨੂੰ ਡੀਜ਼ਲ ਦਿਓ ਸਰ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਅੱਧਾ ਮਿੰਟ ਜੀ, ਇੱਕ ਮਿੰਟ ਜੀ,
ਸਰ, ਇਹਦਾ ਸਰਕਾਰ ਸਾਡੀ ਆਉਣੀ ਆ, ਪੱਕਾ ਹੱਲ ਕਰ ਦਿਓ ਸਰ।
ਜਿਹੜਾ ਇੱਕ ਮਿੰਟ ਜੀ
ਇਹਦਾ ਪੱਕਾ ਹੱਲ
ਤੁਹਾਡੀ ਸਰਕਾਰ ਆਉਣੀ ਹੈ,
ਸਰ, ਮੇਰੀ ਸੁਣੋ ਜੀ, ਇੱਕ ਮਿੰਟ ਜੀ।
ਸਾਡੀ ਇਹੀ ਬੇਨਤੀ ਹੈ ਤੁਹਾਡੇ ਅੱਗੇ।
ਜਿਹੜਾ ਮਕੋੜ ਸਾਹਿਬ ਦਾ ਇਹ ਪੁਲ ਹੈ, ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ 8.5 ਕਿਲੋਮੀਟਰ ਬਣਦਾ, ਜੇ ਆਪਾਂ ਸਿੱਧਾ ਜਾਈਏ ਤਾਂ ਇਹ 5 ਕਿਲੋਮੀਟਰ ਹੈ ਜੀ। ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੇ ਵਾਲਾ, ਕੁੰਡਲੀ ਵਾਲਾ, ਇੱਥੋਂ 9 ਕਿਲੋਮੀਟਰ ਹੈ ਪੈਦਲ ਜਾਈਏ ਕੰਢੇ ਕੰਢੇ, ਜੇ ਸਿੱਧਾ ਜਾਈਏ 4 ਹੈ। ਇਹਦਾ ਉਸ ਪੁਲ ਤੋਂ ਸੂਤ ਬੰਨ੍ਹ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ
ਉਹ ਤਾਂ ਕਰਾਂਗੇ। ਉਹਦਾ ਸੀਮੈਂਟ ਦਾ ਨਾ ਕੰਕਰੀਟ ਦੇ ਡੈਮ ਬਣਦੇ ਆ,
ਸੀਮੈਂਟ ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ 2 ਫੁੱਟ, 2 ਕਿੱਲੇ ਚੌੜਾ।
ਉਹ ਤਾਂ ਸਿੱਧਾ ਕਰ ਲਾਂਗੇ। ਉਹ ਟੈਕਨੀਕਲ ਜੋ ਹੋਊਗਾ ਟੈਕਨੀਕਲ।
ਹਾਂ, ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਦੇਖੋ ਜੀ, ਅੱਜ ਹਾਂ
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਆ ਸਾਰੇ ਤੁਸੀਂ ਵੰਡ ਕਰ ਲਿਓ।
ਗੋਲਡੀ ਨੂੰ ਪੁੱਛ ਲਓ।
ਇੱਕ ਮਿੰਟ ਯਾਰ, ਮੇਰਾ ਮਤਲਬ ਹੈ 2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ। ਆ ਵੀ ਪੈਸਾ ਇਕੱਠੇ ਰਲ ਕੇ ਕਰ ਲਿਓ।
ਹੈਗਾ ਗਗਨ, ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸੇ।
ਤੁਸੀਂ ਗਗਨ। ਨਹੀਂ ਨਹੀਂ, ਕੋਈ
ਗਗਨ ਨੂੰ ਫੜਾਨਾ।
ਕੋਈ ਮੇਰਾ ਮਤਲਬ ਹੈ ਯਾਰ।
ਸਰਕਾਰ ਦੇ ਚੇਅਰਮੈਨ ਹਾਂ ਮੈਂ, ਪਰ ਸਾਡੀ ਜਨੂਨ ਹੈ ਅਕਾਲੀ ਦਲ ਦਾ ਕੰਮ ਕਰਨਾ।
ਹਾਂ ਹਾਂ, ਨਹੀਂ ਠੀਕ ਹੈ,
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ, ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ ਜਾਵੇ।
ਨਹੀਂ ਠੀਕ ਹੈ। ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਤਾਂ ਮੈਂ ਦੇ ਚੁੱਕਿਆ।
ਕੋਈ ਚੱਕਰ ਨਹੀਂ ਜੀ,
ਅੱਛਾ, 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ। ਠੀਕ ਹੈ, ਜੇ ਹੋਰ ਵੀ ਲੋੜ ਪਈ, ਠੀਕ ਹੈ, 2-3000 ਲੀਟਰ ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜੀ ਜਾਊਂਗਾ।
ਇੱਕ ਨਿਰਮਲ
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ?
ਜ਼ਮੀਨ ਤੇ ਨਹੀਂ ਗਿਆ ਜੀ, ਜ਼ਮੀਨ ਫੁੱਟ ਕੇ ਰਹਿੰਦਾ ਜੀ।
ਠੀਕ ਹੈ, ਚਲੋ ਫੁੱਟ ਹੈ ਫਿਰ। ਤੁਸੀਂ ਐਂ ਕਰੋ ਯਾਰ, ਟਰੈਕਟਰ ਟਰੂਕਟਰ ਹੋਰ ਲਾਓ, ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਜ਼ਿੰਮੇਵਾਰੀ ਲੈਂਦਾ।
ਬੱਚਾ ਬੱਚਾ ਬੰਨਾ ਤੇ ਜੀ, ਸਾਡਾ ਬੱਚਾ ਬੱਚਾ ਆ ਕੇ ਜਾ ਇੱਕ ਹਫ਼ਤਾ ਹੋ ਗਿਆ, ਘਰ ਨਹੀਂ ਗਿਆ ਜੀ ਬਿਲਕੁਲ ਵੀ।
ਨਹੀਂ, ਮੈਂ ਉਹ ਕਹਿੰਦਾ ਡੀਜ਼ਲ ਦੀ ਜ਼ਿੰਮੇਵਾਰੀ ਮੇਰੀ ਹੈ।
ਪਰਸੋਂ ਸਾਡੀ ਲੀਡਰਸ਼ਿਪ ਹਲਕੇ ਦੀ ਆਈ, 1.25 ਲੱਖ ਰੁਪਏ ਦੇ ਸਾਨੂੰ ਦੇ ਕੇ ਗਈ। ਗੁਲਜ਼ਾਰ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ, ਨਿਰਮਲ ਕੜੈਲ, ਗਗਨ ਖਾਂਡੇਵਾਲ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਕੋਈ ਗੱਲ ਨਹੀਂ, ਅਸੀਂ ਸਾਡਾ
ਹਾਂਜੀ ਹਾਂਜੀ, ਚਾਹ ਛਕ ਲੈਂਦੇ ਚਾਹ।
ਪੰਜਾਬ ਦਾ ਸ਼ੇਰ।
ਓਏ ਕਾਪੀ ਇਹ ਤਾਂ ਚੱਕ ਕੇ ਦਿਖਾ ਦੇ ਕਿੰਨਾ ਬਾਈ ਓਏ। ਸੀਐਮ ਬਣਨਾ ਤੁਸੀਂ ਨੇ 27 ਚ।
ਬੋਲੇ ਸੋਨਿਆ।